ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਆਂ ਕਿ ਕਿਸ ਪ੍ਰਕਾਰ ਸਾਨੂੰ ਕੁਝ ਪੁਰਾਣੀਆਂ ਚੀਜ਼ਾਂ, ਕੋਈ ਪਰੰਪਰਾ ਦੇ ਵਿੱਚ ਪਿਆ ਹੋਇਆ ਸਮਾਨ ਵਰਤਮਾਨ ਦੇ ਨਾਲ ਜੋੜਦਾ ਹੈ। ਅੱਜ ਇੱਕ ਉਸ ਕਹਾਣੀ ਦੀ ਮੈਂ ਗੱਲ ਕਰੂੰਗਾ ਜਿਹਨੂੰ ਪੰਜਾਬ ਦੀ ਰਾਜਨੀਤੀ ਦੇ ਨਾਲ ਨਾ ਜੋੜ ਕੇ ਦੇਖਿਆ ਜਾਵੇ, ਕਿਉਂਕਿ ਇਹ ਤਕਰੀਬਨ ਸਵਾ ਸੌ ਸਾਲ ਪੁਰਾਣੀ ਕਹਾਣੀ ਹੈ ਤੇ ਇਹ ਕਹਾਣੀ ਦੇ ਕਈ ਵਾਰੀ ਪਾਤਰ ਤੇ ਘਟਨਾਵਾਂ ਅੱਜ ਦੇ ਹਾਲਾਤ ਨਾਲ ਜੁੜ ਜਾਂਦੀਆਂ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਇਸ ਨੂੰ ਕਲਪਨਾਤਮਕ ਕਹਾਣੀ ਨੂੰ ਇਹਦੇ ਨਵੇਂ ਅਰਥਾਂ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਮੈਂ ਆਪਣੀ ਗੱਲ ਕਰਨ ਲੱਗਿਆ ਐਚ ਜੀ ਵੈਲਸ ਦੀ ਕਹਾਣੀ ਦੀ, ਜਿਹਦਾ ਟਾਈਟਲ ਹੈ The Country of the Blind। ਇਹ ਕਹਾਣੀ ਕੀ ਹੈ ਕਿ ਇਸ ਦੇ ਵਿੱਚ ਇੱਕ ਪਾਤਰ ਹੁੰਦਾ ਹੈ, ਉਹ ਇੱਕ ਐਸੇ ਵਿਸ਼ੇਸ਼ ਕਿਸਮ ਦੇ ਟਾਪੂ ਤੇ ਪਹੁੰਚ ਜਾਂਦਾ ਹੈ ਜਿੱਥੇ ਜਵਾਲਾਮੁਖੀ ਕਾਰਨ ਉਸ ਟਾਪੂ ਦੇ ਬੰਦਿਆਂ ਦੀ ਨਿਗਾਹ ਚਲੀ ਜਾਂਦੀ ਹੈ ਤੇ ਆਉਣ ਵਾਲੀਆਂ ਨਸਲਾਂ ਵੀ ਅੰਨ੍ਹੀਆਂ ਹੀ ਜੰਮਣ ਲੱਗ ਪੈਂਦੀਆਂ ਤੇ ਉਹਨਾਂ ਵਿਅਕਤੀਆਂ ਨੂੰ ਆਪਣੇ ਸਮਾਜ ਦੇ ਵਿੱਚ ਵਾਪਰਨ ਵਾਲੀ ਹਰ ਚੀਜ਼ ਹੈ ਜਿਹੜੀ ਉਹ ਦਿਖਾਈ ਨਹੀਂ ਦਿੰਦੀ, ਕਿਉਂਕਿ ਉਹਨਾਂ ਕੋਲੇ ਅੱਖਾਂ ਹੀ ਨਹੀਂ ਹੁੰਦੀਆਂ। ਅੱਖਾਂ ਨਾ ਹੋਣ ਕਾਰਨ ਉਹਨਾਂ ਦਾ ਆਪਣੇ ਸਮਾਜ ਦੀਆਂ ਚੀਜ਼ਾਂ ਬਾਰੇ ਆਪਣੀ ਕਿਸਮ ਦਾ ਅਨੁਭਵ ਬਣ ਜਾਂਦਾ ਹੈ। ਉਹਨਾਂ ਨੂੰ ਸਮਾਜ ਵਿੱਚ ਕੀ ਕਾਲਾ ਹੈ, ਕੀ ਚਿੱਟਾ ਹੈ, ਕਿੱਥੇ ਕੀ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਕੌਣ ਕੀ ਕਰ ਰਿਹਾ ਹੈ, ਕਿਹਦੇ ਨਾਲ ਕਰ ਰਿਹਾ ਹੈ, ਇਸ ਗੱਲ ਬਾਰੇ ਉਹਨਾਂ ਦਾ ਕੋਈ ਕੰਸਰਨ ਨਹੀਂ ਹੁੰਦਾ। ਜਿਵੇਂ ਉਹਨਾਂ ਦਾ ਮਾਲਕ ਜਾਂ ਸਰਪੰਚ ਜਾਂ ਟਾਪੂ ਦਾ ਜਿਹੜਾ ਵੀ ਲੰਬਰਦਾਰ ਹੁੰਦਾ ਹੈ, ਉਹ ਉਹਨਾਂ ਨੂੰ ਆਪਣੀ ਗੱਲ ਕਹਿੰਦਾ, ਉਹ ਸਾਰੇ ਉਸ ਨੂੰ ਯਥਾ ਅਸਤੂ ਤਥਾ ਅਸਤੂ ਕਹਿ ਕੇ ਬੜੇ ਮਾਣ ਨਾਲ, ਸਨਮਾਨ ਨਾਲ ਸਵੀਕਾਰ ਕਰ ਲੈਂਦੇ ਹੈ। ਇਹੀ ਕਾਰਨ ਹੈ ਕਿ ਉਸ ਟਾਪੂ ਦੇ ਵਿੱਚ ਉਹ ਲੋਕ ਬੜੇ ਅਮਨ ਚੈਨ ਦੇ ਨਾਲ ਰਹਿੰਦੇ ਹੈ। ਇੱਕ ਦਿਨ ਕੀ ਹੁੰਦਾ ਹੈ ਕਿ ਇੱਕ ਰਾਹੀ ਜਿਹਦਾ ਨਾਂ ਨਿਊਨਿਜ਼ ਹੁੰਦਾ ਹੈ, ਉਹ ਰਸਤਾ ਭਟਕ ਕੇ ਉਸ ਟਾਪੂ ਤੇ ਆ ਜਾਂਦਾ ਹੈ। ਇਹ ਬਿਲਕੁਲ ਉਸੇ ਤਰੀਕੇ ਨਾਲ ਹੈ ਜਿਵੇਂ ਕਈ ਵਾਰੀ ਸਾਡੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਕੋਈ ਨਵਾਂ ਵਿਅਕਤੀ ਰਸਤਾ ਭਟਕ ਕੇ ਉਹਨਾਂ ਦਾ ਬਾਈ ਚਾਂਸ ਐਮ ਐਲ ਏ ਜਾਂ ਐਮ ਪੀ ਬਣ ਜਾਂਦਾ ਹੈ, ਤੇ ਜਦੋਂ ਉਹ ਰਾਹੀ ਜੋ ਰਸਤਾ ਭਟਕਿਆ ਉਹਨਾਂ ਕੋਲੇ ਜਾਂਦਾ ਹੈ ਤਾਂ ਬਾਈ ਚਾਂਸ ਉਸ ਦੇ ਕੋਲੇ ਆਪਣੀਆਂ ਅੱਖਾਂ ਹੁੰਦੀਆਂ, ਆਪਣੇ ਵਿਚਾਰ ਹੁੰਦੇ ਹੈ। ਉਹ ਉਹਨਾਂ ਨੂੰ ਜਾ ਕੇ ਦੱਸਦਾ ਕਿ ਮੈਨੂੰ ਇਹ ਕੁਝ ਦਿਖਾਈ ਦੇ ਰਿਹਾ ਹੈ, ਤੁਹਾਡੇ ਇਹ ਕੁਝ ਵਾਪਰ ਰਿਹਾ, ਤੁਹਾਡੇ ਇਸ ਪਾਸੇ ਹਰਾ ਰੰਗ ਹੈ, ਤੁਹਾਡੇ ਇਸ ਪਾਸੇ ਚਿੱਟੇ ਦੀ ਆਮਦ ਹੈ। ਉਹ ਜਦੋਂ ਸਾਰੀਆਂ ਗੱਲਾਂ ਕਰਦਾ, ਉਹ ਕਹਿੰਦੇ ਕਿ ਇਹ ਵਿਅਕਤੀ ਹੈ ਜਿਹੜਾ ਇਹ ਨਾਰਮਲ ਨਹੀਂ ਹੈ, ਇਸ ਵਿਅਕਤੀ ਦਾ ਇਲਾਜ ਕਰਨ ਵਾਲਾ ਹੈ, ਕਿਉਂਕਿ ਇਹ ਵਿਅਕਤੀ ਸਾਡੇ ਨਾਲੋਂ ਵੱਖਰੀ ਕਿਸਮ ਦੀ ਗੱਲ ਕਰਦਾ ਹੈ, ਇਹ ਵੱਖਰੀ ਕਿਸਮ ਦੀ ਸੋਚ ਰੱਖਦਾ ਹੈ, ਵੱਖਰੀ ਕਿਸਮ ਦੇ ਵਿਚਾਰ ਰੱਖਦਾ ਹੈ। ਇਸ ਕਰਕੇ ਜੇ ਇਹ ਇਸ ਕਿਸਮ ਦੀ ਗੱਲ ਕਰੂਗਾ, ਜਿਹੜੀਆਂ ਗੱਲਾਂ ਇਹਦੇ ਵਿੱਚ ਸਾਡੇ ਨਾਲੋਂ ਵੱਖਰੀਆਂ, ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਇਹ ਸਾਡਾ ਰਾਜਾ ਬਣ ਜਾਵੇ, ਕਿਉਂਕਿ ਇਹਦੇ ਵਿੱਚ ਦੇਖਣ ਵਾਲੇ ਗੁਣ ਹੈ। ਤੇ ਉਹ ਸਾਰੇ ਕੋਸ਼ਿਸ਼ ਕਰਦੇ ਹੈ ਕਿ ਇਸ ਦੇ ਦੇਖਣ ਵਾਲੇ ਗੁਣ ਨੂੰ ਆਪਾਂ ਦੂਰ ਕਿਵੇਂ ਕਰੀਏ। ਉਹਦੇ ਲਈ ਫਿਰ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਉਹ ਸੱਚ ਬੋਲਦਾ ਤਾਂ ਲਗਾਤਾਰ ਪਹਿਲਾਂ ਉਸ ਦੇ ਸੱਚ ਨੂੰ ਕਿਹਾ ਜਾਂਦਾ ਕਿ ਨਹੀਂ, ਤੇਰੀ ਗੱਲ ਇਹ ਠੀਕ ਨਹੀਂ, ਤੈਨੂੰ ਇਸ ਗੱਲ ਨੂੰ ਦੁਬਾਰਾ ਸੋਚਣਾ ਪਊਗਾ, ਦੁਬਾਰਾ ਵਿਚਾਰਨਾ ਪਊਗਾ। ਜਿਹੜਾ ਤੇਰਾ ਸਮਾਜ ਦੇ ਲਈ ਬੋਲਿਆ ਗਿਆ ਸੱਚ ਹੈ ਉਹ ਹਾਨੀਕਾਰਕ ਸਿੱਧ ਹੋ ਸਕਦਾ ਹੈ।
ਰਾਜਨੀਤੀ ਲਈ ਹਾਨੀਕਾਰਕ ਹੋ ਸਕਦਾ ਹੈ। ਇਸ ਲਈ ਜੇ ਤੁਸੀਂ ਇਸ ਟਾਪੂ ਦੇ ਵਿੱਚ ਰਹਿਣਾ ਹੈ, ਜੇ ਤੁਸੀਂ ਇਸ ਸਮਾਜ ਦੇ ਵਿੱਚ, ਇਸ ਰਾਜਨੀਤੀ ਦੇ ਵਿੱਚ ਸਾਡੇ ਬਣੇ ਰਹਿਣਾ, ਤਾਂ ਤੁਹਾਨੂੰ ਇੱਕ ਕੰਮ ਜ਼ਰੂਰ ਕਰਨਾ ਪਊਗਾ, ਤੁਹਾਨੂੰ ਇੱਕ ਛੋਟਾ ਜਿਹਾ ਬਲੀਦਾਨ ਦੇਣਾ ਪਊਗਾ। ਉਹ ਕਹਿੰਦੇ, ਜਿਹੜੇ ਨਿਊਨਿਸ ਸੀ ਉਹ ਪੁੱਛਦੇ ਆ ਕਿ ਮੈਨੂੰ ਕੀ ਬਲੀਦਾਨ ਦੇਣਾ ਪਊਗਾ? ਉਹ ਕਹਿੰਦੇ, ਜਿਹੜੀ ਸ਼ੈ ਤੈਨੂੰ ਖਰਾਬ ਕਰ ਰਹੀ ਹੈ, ਜਿਹੜੀ ਤੇਰੇ ਵਿੱਚ ਮਾੜੀ ਆਦਤ ਹੈ, ਜਿਹੜਾ ਤੂੰ ਵਾਰ-ਵਾਰ ਕਹਿਣਾ ਕਿ ਤੈਨੂੰ ਦਿਖਾਈ ਦਿੰਦਾ ਹੈ, ਤੂੰ ਉਸ ਚੀਜ਼ ਬਾਰੇ ਸੋਚਣਾ ਸ਼ੁਰੂ ਕਰਤਾ, ਇਹ ਚੀਜ਼ ਕਹਿੰਦੇ ਸਾਡੇ ਸਮਾਜ ਦੇ ਵਿੱਚ ਬਰਦਾਸ਼ਤ ਨਹੀਂ ਹੈ। ਜੇ ਤੂੰ ਇਸ ਸਮਾਜ ਦਾ ਅੰਗ ਬਣ ਕੇ ਇੱਥੇ ਸੱਤਾ ਦਾ ਹਿੱਸਾ ਬਣ ਕੇ ਰਹਿਣਾ ਹੈ, ਤਾਂ ਤੈਨੂੰ ਆਪਣੀਆਂ ਅੱਖਾਂ ਦਾ ਬਲੀਦਾਨ ਦੇਣਾ ਪਊਗਾ। ਤੇ ਜਦੋਂ ਸਾਨੂੰ ਪੂਰਨ ਯਕੀਨ ਹੈ, ਆਹ ਦੋ ਚੀਜ਼ਾਂ ਜਿਹਦੇ ਨਾਲ ਤੈਨੂੰ ਵਾਰ-ਵਾਰ ਭਟਕਣਾ ਹੁੰਦੀ ਹੈ, ਜਿਹਨੂੰ ਦੇਖ ਕੇ ਤੇਰੇ ਮਨ ਦੇ ਵਿੱਚ ਲਗਾਤਾਰ ਉਤਸ਼ਾਹ, ਗੁੱਸਾ ਜਾਂ ਰੋਹ ਪ੍ਰਗਟ ਹੁੰਦਾ ਹੈ, ਜੇ ਤੁਸੀਂ ਇਹਨਾਂ ਦਾ ਬਲੀਦਾਨ ਕਰ ਦਿਓਗੇ ਤਾਂ ਤੁਸੀਂ ਸਾਡੇ ਸਮਾਜ ਦਾ ਹਿੱਸਾ ਬਣ ਕੇ ਬੜੇ ਅਮਨ ਚੈਨ ਦੇ ਨਾਲ ਇੱਥੇ ਰਹਿ ਸਕਦੇ ਹੋ। ਇਸ ਕਰਕੇ ਅਸੀਂ ਤੁਹਾਨੂੰ ਇਹ ਗੱਲ ਕਹਿਣੇ ਹੈ ਕਿ ਜੇ ਸਮਾਜ ਦੇ ਵਿੱਚ ਤੁਸੀਂ ਰਾਜ ਕਰਨਾ, ਲੰਮੇ ਸਮੇਂ ਤੱਕ ਟਿਕੇ ਰਹਿਣਾ, ਤਾਂ ਇਸ ਬਲੀਦਾਨ ਦੇਣ ਲਈ ਤਿਆਰ ਹੋ ਜਾਓ। ਵੈਸੇ ਇਹ ਮੰਨਿਆ ਜਾਂਦਾ ਹੈ ਕਿ ਅੰਨਿਆਂ ਦੇ ਵਿੱਚ ਕਾਣਾ ਰਾਜਾ, ਪਰ ਉਹ ਕਹਿੰਦੇ ਨਹੀਂ, ਅਸੀਂ ਕਾਣਾ ਵੀ ਨਹੀਂ ਰੱਖਣਾ, ਅਸੀਂ ਤਾਂ ਬਿਲਕੁਲ ਅੰਨਾ ਬਣਾ ਕੇ ਹੀ ਰੱਖਣਾ ਹੈ। ਇਸ ਲਈ ਦੋਸਤੋ, ਜੇ ਇਸ ਕਹਾਣੀ ਨੂੰ ਅਸੀਂ ਅੱਜ ਦੇਖੀਏ ਤਾਂ ਸਾਡੇ ਅੱਜ ਦੇ ਸਮਾਜ ਦੇ ਵਿੱਚ ਸਾਡੇ ਅੱਜ ਦੇ ਲੰਬਰਦਾਰ, ਅੱਜ ਦੇ ਰਾਜੇ, ਅੱਜ ਦੇ ਕਬੀਲੇ ਦੇ ਸਰਦਾਰ, ਜਿਹੜੇ ਵਿਅਕਤੀ ਦੇਖਦੇ ਹੈ, ਜਿਹੜੇ ਵਿਅਕਤੀ ਸੋਚਦੇ ਹੈ, ਜਿਹੜੇ ਵਿਅਕਤੀ ਬੋਲਦੇ ਹੈ, ਜਿਨ੍ਹਾਂ ਵਿਅਕਤੀਆਂ ਕੋਲ ਅੱਖਾਂ ਹੈਗੀਆਂ, ਉਹ ਉਹਨਾਂ ਨੂੰ ਇੱਕੋ ਹੀ ਆਦੇਸ਼ ਦਿੰਦੇ ਹੈ, ਇੱਕੋ ਹੀ ਸੰਦੇਸ਼ ਦਿੰਦੇ ਹੈ, ਇੱਕੋ ਹੀ ਕਿਸਮ ਦਾ ਉਹਨਾਂ ਦੇ ਉੱਪਰ ਪ੍ਰਭਾਵ ਪਾਉਂਦੇ ਹੈ ਕਿ ਜੇ ਤੁਸੀਂ ਸਾਡੇ ਨਾਲ ਰਹਿਣਾ, ਜੇ ਸਾਡੇ ਸਮਾਜ ਦੇ ਵਿੱਚ ਰਹਿਣਾ, ਜੇ ਸਾਡੇ ਵਰਗੀ ਸੋਚ ਦੇ ਨਾਲ ਰਹਿਣਾ, ਸਾਡਾ ਅੰਗ ਬਣ ਕੇ ਰਹਿਣਾ, ਸਾਡਾ ਹਿੱਸਾ ਬਣ ਕੇ ਰਹਿਣਾ, ਤਾਂ ਆਹ ਦੋ ਚੀਜ਼ਾਂ ਦਾ ਤੁਹਾਨੂੰ ਬਲੀਦਾਨ ਜ਼ਰੂਰ ਕਰਨਾ ਪਊਗਾ। ਤੁਹਾਨੂੰ ਜਿਹੜੀਆਂ ਅੱਖਾਂ ਤੁਹਾਡੀਆਂ ਉਹ ਸਾਨੂੰ ਦਾਨ ਕਰਨੀਆਂ ਪੈਣਗੀਆਂ, ਤਾਂ ਕਿ ਅੱਗੇ ਤੋਂ ਤੁਹਾਡੇ ਮਨ ਦੇ ਵਿੱਚ ਉਹ ਵਿਚਾਰ ਨਾ ਆਉਣ ਜਿਹੜੇ ਤੁਹਾਨੂੰ ਸਮਾਜ 'ਚ ਰਹਿਣ ਦੇ ਯੋਗ ਨਹੀਂ ਰੱਖਦੇ। ਇਸ ਲਈ ਚੁਆਇਸ ਤੁਹਾਡੇ ਹੱਥ 'ਚ ਹੈ ਕਿ ਜੇ ਤੁਸੀਂ ਆਪਣੀਆਂ ਅੱਖਾਂ ਨਾਲ ਰੱਖਣੀਆਂ ਤਾਂ ਤੁਸੀਂ ਉਸ ਸਮਾਜ ਦਾ ਅੰਗ ਬਣ ਕੇ ਨਹੀਂ ਰਹਿ ਸਕਦੇ, ਤੇ ਜੇ ਤੁਸੀਂ ਅੱਖਾਂ ਦਾ ਬਲੀਦਾਨ ਦੇਣਾ ਤਾਂ ਤੁਸੀਂ ਉਸ ਰਾਜ ਦਾ ਅੰਗ ਬਣ ਕੇ, ਹਿੱਸਾ ਬਣ ਕੇ ਅਮਨ ਸ਼ਾਂਤੀ ਨਾਲ ਰਹਿ ਸਕਦੇ ਹੋ।